ਸਵਾਗਤ ਹੈ ਜੀ ਤੁਹਾਡਾ RIAR FOOD ਚੈਨਲ ਤੇ YouTube ਤੇ। ਆਪਾਂ ਅੱਜ ਨਾ ਸਾਬਤ ਮਸਰ ਤੇ ਦਲੇ ਛੋਲਿਆਂ ਦੀ ਦਾਲ ਬਣਾਵਾਂਗੇ, ਬਹੁਤ ਟੇਸਟੀ, ਬਹੁਤ ਵਧੀਆ। ਤੇ ਦਾਲ ਬਣਾਉਣ ਵਾਸਤੇ ਆਪਾਂ ਕਿਹੜਾ ਕਿਹੜਾ ਸਮਾਨ ਲਿਆ ਏ, ਤੇ ਆਓ ਵੇਖੀਏ। ਆਪਾਂ 200 ਗ੍ਰਾਮ ਦਾਲ ਲਈ ਏ ਸਾਬਤ ਮਸਰਾਂ ਦੀ, ਧੋ ਬਣਾ ਕੇ, ਚੁਣ ਕੇ ਇਹਨੂੰ ਮੈਂ ਨਾ 10-15 ਮਿੰਟ ਹੋ ਗਏ ਨੇ ਭਿਉਂ ਕੇ ਰੱਖੀ ਨੂੰ, ਡੂੰਘੇ ਦੇ ਵਿੱਚ ਭਿਉਂ ਦਿੱਤੀ ਸੀ ਮੈਂ। ਤੇ 50 ਗ੍ਰਾਮ ਦਾਲ ਮੈਂ ਛੋਲਿਆਂ ਦੀ ਲਈ ਏ, ਇਹ ਵੀ ਮੈਂ ਭਿਉਂ ਦਿੱਤੀ ਸੀ। ਇੱਕ ਗੱਲ ਹੈ ਕਿ ਦਾਲਾਂ ਪਹਿਲੋਂ ਭਿਓਈਆਂ ਹੋਣ ਨਾ ਤੇ ਬਹੁਤ ਵਧੀਆ ਰਹਿੰਦੀਆਂ ਨੇ, ਬਹੁਤ ਬੱਚਤ ਦੇ ਵਿੱਚ ਦਾਲਾਂ ਬਣ ਜਾਂਦੀਆਂ ਨੇ ਤੇ ਬਹੁਤ ਵਧੀਆ ਬਣ ਜਾਂਦੀਆਂ ਨੇ। ਇਹ 5-6 ਗਲਾਸ ਮੈਂ ਪਾਣੀ ਪਾਇਆ ਸੀ ਤੇ ਇਹ ਕੁੱਕਰ ਦੇ ਵਿੱਚ ਪਾਣੀ ਜਿਹੜਾ ਉਬਲਣ ਲੱਗ ਗਿਆ ਏ। ਤੇ ਇਹ ਵੇਖੋ, ਹੁਣ ਮੈਂ ਦਾਲਾਂ ਜਿਹੜੀਆਂ ਨੇ ਇਹ ਧੋਤੀਆਂ ਹੋਈਆਂ, ਇਹਨਾਂ ਚੋਂ ਪਾਣੀ ਕੱਢ ਕੇ ਤੇ ਇਹਨਾਂ ਨੂੰ ਮੈਂ ਨਾ ਕੁੱਕਰ ਦੇ ਵਿੱਚ ਪਾ ਦੇਵਾਂਗੀ। ਦਾਲਾਂ ਨੂੰ ਮੈਂ ਕੁੱਕਰ ਦੇ ਵਿੱਚ ਪਾ ਦੇਵਾਂਗੀ। ਤੇ ਪਾਣੀ ਗਰਮ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ, ਮੈਂ ਗਰਮ ਪਾਣੀ ਦੇ ਵਿੱਚ ਦਾਲਾਂ ਪਾਈਆਂ ਨੇ, ਦੋਨੋਂ ਹੀ ਦਾਲਾਂ ਗਰਮ ਪਾਣੀ 'ਚ ਪਾਈਆਂ, ਕਿਉਂਕਿ ਇਹਦੇ ਵਿੱਚ ਇੱਕ ਗੱਲ ਆ ਕਿ ਗਰਮ ਪਾਣੀ ਜਿਹੜਾ ਆ, ਇਹਦੇ ਨਾਲ ਰੋੜ ਨਹੀਂ ਬਣਦੇ ਦਾਲ ਵਿੱਚ, ਕਦੀ ਵੀ ਨਹੀਂ ਬਣਦੇ ਰੋੜ। ਤੇ ਨਾਲੇ ਦਾਲ ਬਹੁਤ ਵਧੀਆ ਗਲ ਜਾਂਦੀ ਏ, ਬਹੁਤ ਫਸਟ ਕਲਾਸ ਦਾਲ ਬਣਦੀ ਏ। ਇਹ ਹੁਣ ਮੈਂ 1 ਚਮਚਾ ਨਮਕ ਦਾ ਪਾ ਤਾ ਇਹ ਵਿੱਚ, ਤੇ 1 ਚਮਚਾ ਮੈਂ ਹਲਦੀ ਦਾ ਪਾ ਤਾ ਏ। ਥੋੜ੍ਹੀ ਜਿਹੀ ਹਲਦੀ ਆਪਾਂ ਹੋਰ ਪਾ ਦਾਂਗੇ। ਤੇ ਬਸ ਆਪਾਂ ਹੋਰ ਕੋਈ ਚੀਜ਼ ਨਹੀਂ ਪਾਣੀ। ਤੇ ਜਾਂ ਸਾਬਤ ਮਿਰਚਾਂ ਤੁਸੀਂ ਪਾ ਸਕਦੇ ਹਰੀਆਂ ਆ, ਜਿੱਦਾਂ ਕਿ ਮੈਂ ਤਿੰਨ ਮਿਰਚਾਂ ਪਾ ਤੀਆਂ ਨੇ, ਕਿਸੇ ਦਾ ਮਨ ਕਰੇ ਤੇ ਕੋਈ ਸਾਬਤੀ ਮਿਰਚ ਲੈ ਸਕਦਾ ਏ। ਇਹ ਵੀ ਆਪਣੀ ਇੱਛਾ ਹੁੰਦੀ ਹੈ ਪਾਉਣੀ, ਪਾ ਲਓ, ਨਹੀਂ ਕੋਈ ਖਾਂਦਾ ਤੇ ਬਿਲਕੁਲ ਨਾ ਪਾਓ। ਹੁਣ ਆਪਾਂ ਇਹਨੂੰ ਨਾ ਘੱਟੋ ਘੱਟ ਆਪਾਂ ਛੇ ਸੀਟੀਆਂ ਵੱਜਣ ਦੇਵਾਂਗੇ। ਛੇਆਂ ਸੀਟੀਆਂ ਤੋਂ ਘੱਟ ਦਾਲ ਨਹੀਂ ਬਣਨੀ। ਤੇ ਛੇ ਸੀਟੀਆਂ ਵੱਜ ਗਈਆਂ ਨੇ ਕੁੱਕਰ ਦੀਆਂ। ਤੇ ਹੁਣ ਮੈਂ ਦਾਲ ਖੋਲ੍ਹ ਕੇ ਵਿਖਾਨੀ ਆ ਤੇ ਨਾਲੇ ਮੈਂ ਆਪ ਵੇਖਦੀ ਆ ਕਿਵੇਂ ਦੀ ਬਣੀ ਹੈ। ਤੇ ਆਹ ਦੇਖੋ ਜੀ, ਦਾਲ ਮੇਰੀ ਹੋ ਗਈ ਹੈ ਤਿਆਰ, ਕਿਉਂਕਿ ਬਹੁਤ ਜ਼ਿਆਦਾ ਸੰਘਣੀ ਦਾਲ ਜਿਹੜੀ ਹੈ ਨਾ, ਉਹ ਪਾਣੀ ਨਾ ਬਰਾਬਰ ਦਾ ਪਿਆ ਹੋਏ ਤੇ ਫਿਰ ਬਹੁਤ ਸੰਘਣੀ ਬਣਦੀ ਹੈ। ਤੇ ਆਹ ਦਾਲ ਵੇਖੋ ਘੁਲ ਵੀ ਗਈ ਹੈ ਤੇ ਫਸਟ ਕਲਾਸ ਦਾਲ ਬਣ ਵੀ ਗਈ ਹੈ। ਹੁਣ ਆਪਾਂ ਇੱਦਾਂ ਕਰਦੇ ਹਾਂ ਕਿ ਇਹ ਜਿਹੜੀ ਦਾਲ ਕੁੱਕਰ ਵਿੱਚ ਹੈ ਨਾ, ਇਹਨੂੰ ਆਪਾਂ ਡੂੰਘੇ ਦੇ ਵਿੱਚ ਪਲਟ ਲੈਂਦੇ ਹਾਂ। ਤੜਕਾ ਅਸੀਂ ਲਗਾਉਣਾ ਤੇ ਆਪਾਂ ਡੂੰਘੇ ਦੇ ਵਿੱਚ ਹੀ ਜਿਹੜਾ ਆ ਤੜਕੇ ਨੂੰ ਆਪਾਂ ਲਗਾ ਸਕਦੇ ਹਾਂ। ਦਾਲ ਸਾਰੀ ਆਪਾਂ ਜਿਹੜੀ ਆ ਬਦਲ ਲੈਂਦੇ ਹਾਂ, ਭਾਂਡਾ ਹੀ ਬਦਲ ਦਿੰਦੇ ਹਾਂ। ਆਹ ਦੇਖੋ, ਇਹਦਾ ਅਸੀਂ ਜਿਹੜਾ ਆ ਆਪਣਾ ਦਾਲ ਜਿਹੜੀ ਆ ਆਪਾਂ ਸਾਰੀ ਇੱਕ ਡੂੰਘੇ ਦੇ ਵਿੱਚ ਕੱਢ ਲਈ ਹੈ। ਤੇ ਹੁਣ ਆਪਾਂ ਇਹਨੂੰ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਪਹਿਲਾਂ ਇਹਦੇ 'ਚ ਮਸਾਲੇ ਪਾਉਣ ਦੀ ਤਿਆਰੀ ਕਰਾਂਗੇ ਕਿ ਆਪਾਂ ਮਸਾਲੇ ਕਿਹੜੇ ਪਾਉਣੇ ਨੇ। ਇਹ ਕਾਲੀਆਂ ਮਿਰਚਾਂ ਦਾ ਪਾਊਡਰ ਆ, ਆਹ ਧਨੀਆ ਪਾਊਡਰ ਆ, ਇੱਕ ਇੱਕ ਚਮਚਾ ਪੈ ਰਿਹਾ, ਆਹ ਜੀਰਾ ਪਾਊਡਰ ਆ।
ਆਹ ਥੋੜ੍ਹੀ ਜਿਹੀ ਹਲਦੀ ਆ, ਕਿਉਂਕਿ ਰਿੱਝਣ ਵੇਲੇ ਆਪਾਂ ਹਲਦੀ ਪਾਈ ਸੀ ਤੇ ਆਪਾਂ ਥੋੜ੍ਹੀ ਜਿਹੀ ਹਲਦੀ ਹੋਰ ਪਾਵਾਂਗੇ। ਮੈਨੂੰ ਘੱਟ ਲੱਗੀ ਸੀ ਤੇ ਥੋੜ੍ਹੀ ਜਿਹੀ ਹਲਦੀ ਮੈਂ ਹੋਰ ਪਾਊਂਗੀ। ਤੇ ਥੋੜ੍ਹਾ ਜਿਹਾ ਮੈਂ ਪਾਣੀ ਪਾਊਂਗੀ, ਮਿਕਸੀ ਕਰੂੰਗੀ ਮਸਾਲਿਆਂ ਨੂੰ ਮੈਂ। ਮਸਾਲੇ ਘੋਲ ਕੇ ਤੇ ਪਾਣੀ ਦੇ ਨਾਲ ਤੇ ਇਹਨਾਂ ਨੂੰ ਮੈਂ ਵਧੀਆ ਤਰ੍ਹਾਂ ਜਿਹੜੀਆਂ ਇਹਨਾਂ ਦੇ ਵਿੱਚ ਢੇਲੀਆਂ ਵਗੈਰਾ ਸਾਰੀਆਂ ਇਹਨਾਂ ਦੀਆਂ ਬਰੀਕ ਕਰ ਦੇਵਾਂਗੀ। ਕਿਉਂਕਿ ਤੜਕਾ ਮੈਂ ਲਗਾ ਰਹੀ ਹਾਂ ਤੇ ਮੈਂ ਥੋੜ੍ਹੇ ਜਿਹੇ ਮਸਾਲੇ ਜਿਹੜੇ ਲਿਕਵਿਡ ਬਣਾ ਲਏ ਨੇ, ਇਹ ਬਹੁਤ ਹੀ ਵਧੀਆ ਲੱਗਦੇ ਨੇ। ਇਹ ਮਤਲਬ ਭੁੱਜ ਕੇ ਬੜੇ ਵਧੀਆ ਬਣ ਜਾਂਦੇ ਨੇ। ਹੁਣ ਆਪਾਂ ਫਰਾਈ ਪੈਨ ਦੇ ਵਿੱਚ ਪਾਵਾਂਗੇ ਤੇਲ ਥੋੜ੍ਹਾ ਜਿਹਾ। ਦੇਖੋ, ਤੇਲ ਵੇਖ ਲਓ, ਬਿਲਕੁਲ ਮੈਂ ਥੋੜ੍ਹਾ ਪਾਇਆ ਏ। ਤੁਸੀਂ ਦੇਖਿਓ, ਤੜਕਾ ਮੈਂ ਲਗਾਵਾਂਗੀ, ਤੁਸੀਂ ਸੋਚ ਨਹੀਂ ਸਕੋਗੇ ਕਿ ਵਾਕਿਆ ਹੀ ਕੋਈ ਚੀਜ਼ ਹੈ, ਵਾਕਿਆ ਹੀ ਇੱਦਾਂ ਹੀ ਕਰਨਾ ਚਾਹੀਦਾ, ਜਿੱਦਾਂ ਇਹਨਾਂ ਨੇ ਤੜਕਾ ਲਗਾਇਆ, ਇਸ ਤਰ੍ਹਾਂ ਹੀ ਲਗਾਉਣਾ ਚਾਹੀਦਾ। ਇਹ ਹੁਣ ਲਸਣ ਹੈ ਮੇਰੇ ਕੋਲ, ਮੈਂ ਜੀਰਾ ਵੇਖ ਲਓ ਨਹੀਂ ਪਾਇਆ ਨਾ ਪਹਿਲਾਂ। ਤੇ ਆਹ ਵੇਖੋ, ਹੁਣ ਮੈਂ ਲਸਣ ਹੈ, ਇਹਨੂੰ ਭੁੰਨ ਕੇ ਲਸਣ ਨੂੰ ਫਰਾਈ ਕਰਾਂਗੀ ਪਹਿਲਾਂ। ਇਹਨੂੰ ਕੱਲੇ ਲਸਣ ਨੂੰ ਮੈਂ ਪਹਿਲਾਂ ਫਰਾਈ ਕਰਾਂਗੀ ਚੰਗੀ ਤਰ੍ਹਾਂ, ਕਿਉਂਕਿ ਲਸਣ ਜਿਹੜਾ ਆ, ਕਿਸੇ ਸਬਜ਼ੀ ਦੇ ਵਿੱਚ ਵੀ ਕੱਚਾ ਲਸਣ ਰਹਿ ਜੇ ਤੇ ਇਹਦੀ ਸਮੈਲ ਨਹੀਂ ਜਾਂਦੀ। ਕੱਚਾ ਲਸਣ ਨਹੀਂ ਰੱਖਣਾ ਚਾਹੀਦਾ ਤੇ ਜਾਂ ਭੁੰਨਣਾ ਚਾਹੀਦਾ ਤੇ ਜਾਂ ਫਿਰ ਬਿਲਕੁਲ ਹੀ ਕੱਚਾ ਪਾਉਣਾ ਚਾਹੀਦਾ ਆ। ਗੱਲ ਇਹ ਆ, ਅੱਧ ਵਿਚਾਲੇ ਇਹਨੂੰ ਨਹੀਂ ਛੱਡਣਾ ਚਾਹੀਦਾ। ਤੇ ਜੇ ਪਿਆਜ਼ਾਂ ਦੇ ਨਾਲ ਇਹਨੂੰ ਪਾ ਦਈਏ ਤੇ ਲਸਣ ਕਦੀ ਪੂਰਾ ਬਰਾਬਰ ਭੁੱਜਦਾ ਨਹੀਂ ਹੈ। ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ, ਲਸਣ ਨੂੰ ਆਪਾਂ ਪਹਿਲਾਂ ਹੀ ਬਾਹਰ ਕੱਢ ਲਵਾਂਗੇ। ਇਹ ਬੜਾ ਵਧੀਆ ਲਾਲ ਹੋ ਗਿਆ, ਇਹਨੂੰ ਆਪਾਂ ਹੁਣ ਤੇਲ ਚੋਂ ਬਾਹਰ ਕੱਢ ਲਿਆ ਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਵੇਂ ਕਰਨਾ ਆ, ਕਿਵੇਂ ਤੜਕਾ ਲਗਾਉਣਾ ਆ। ਇੱਕ ਨਵੀਂ ਵਿਧੀ ਦੇ ਨਾਲ ਆਪਾਂ ਜਿਹੜਾ ਆ ਚੀਜ਼ ਨੂੰ ਬਣਾ ਰਹੇ ਹਾਂ। ਹੁਣ ਆਪਾਂ ਅਦਰਕ ਪਾਵਾਂਗੇ। ਹੁਣ ਅਦਰਕ ਦੀ ਵਾਰੀ ਹੈ, ਅਦਰਕ ਪਾਵਾਂਗੇ ਪਹਿਲਾਂ। ਅਦਰਕ ਨੂੰ ਵੀ ਆਪਾਂ ਸੇਕ ਲਵਾਵਾਂਗੇ ਥੋੜ੍ਹਾ ਜਿਹਾ ਪਹਿਲਾਂ। ਫਿਰ ਵੀ ਪਿਆਜ਼ ਨਾਲੋਂ ਜ਼ਿਆਦਾ ਅਦਰਕ ਜਿਹੜਾ ਸੇਕ ਲੈ ਜਾਂਦਾ ਏ, ਫਿਰ ਲਾਲ ਹੁੰਦਾ ਏ। ਹੁਣ ਆਪਾਂ ਪਿਆਜ਼ ਜਿਹੜੇ ਆ ਉਹ ਪਾ ਦੇਵਾਂਗੇ। ਥੋੜ੍ਹਾ ਜਿਹਾ ਅਸੀਂ ਪਿਆਜ਼ਾਂ ਨੂੰ ਵੀ ਪਹਿਲਾਂ ਹਿਲਾਵਾਂਗੇ। ਅਸਲ ਵਿੱਚ ਤੜਕਾ ਜਿਹੜਾ ਇੱਦਾਂ ਹੀ ਬਣਦਾ ਏ, ਇੱਦਾਂ ਹੀ ਵਾਰੀ ਵਾਰੀ ਚੀਜ਼ਾਂ ਪੈਣ ਨਾਲ ਹੀ ਬਣਦਾ। ਆਪਾਂ ਇੱਕੋ ਵਾਰੀ ਸੁੱਟ ਕੇ ਜਿਹੜਾ ਵੀ ਇਕੱਠਾ ਇੱਕੋ ਵਾਰੀ ਮਟੀਰੀਅਲ ਸੁੱਟ ਦਿੰਦੇ ਹਾਂ, ਉਹ ਤੜਕਾ ਵਧੀਆ ਨਹੀਂ ਲੱਗਦਾ ਹੈਗਾ। ਦਾਲ ਸਬਜ਼ੀ ਨੂੰ ਤੜਕਾ ਦੇਣਾ ਤੇ ਇੱਦਾਂ ਹੀ ਦਿਆ ਕਰੋ। ਆਹ ਦੇਖੋ, ਪਿਆਜ਼ਾਂ ਦੇ ਵਿੱਚ ਹੁਣ ਮੈਂ ਮਿਰਚਾਂ ਪਾ ਤੀਆਂ। ਹੁਣ ਮਿਰਚਾਂ ਨੂੰ ਘੱਟ ਸੇਕ ਲੱਗਣਾ, ਥੋੜ੍ਹੀਆਂ ਹਰੀਆਂ ਹਰੀਆਂ ਦਿਖਣਗੀਆਂ ਦਾਲ ਸਬਜ਼ੀ ਦੇ ਵਿੱਚ ਤੇ ਕਿੰਨੀ ਵਧੀਆ ਲੱਗੂਗੀ ਮਿਰਚ। ਹੁਣ ਇਹ ਚੰਗੀ ਤਰ੍ਹਾਂ ਭੁੱਜ ਗਿਆ ਆ, ਆਹ ਦੇਖੋ। ਹੁਣ ਆਪਾਂ ਇਹਦੇ 'ਚ ਨਾ ਆਹ ਲਿਕਵਿਡ ਮਸਾਲੇ ਜਿਹੜੇ ਬਣਾਏ ਹੋਏ ਆ, ਉਹ ਪਾਉਂਦੇ ਆ। ਹੁਣ ਆਪਾਂ ਇਹ ਪਾਵਾਂਗੇ।
ਥੋੜ੍ਹਾ ਜਿਹਾ ਗੈਸ ਆਪਾਂ ਘੱਟ ਕਰ ਲਿਆ ਏ ਤੇ ਮਸਾਲੇ ਜਿਹੜੇ ਆ ਉਹਨਾਂ ਦਾ ਪਾਣੀ ਵੀ ਸੁੱਕ ਗਿਆ ਏ। ਹੁਣ ਥੋੜ੍ਹਾ ਜਿਹਾ ਨਾ ਪਾਣੀ ਵੀ ਇਹਦੇ 'ਚ ਹੋਰ ਪਾਵਾਂਗੇ ਤੇ ਟਮਾਟਰ ਵੀ ਪਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਟਮਾਟਰ ਇੱਕ ਕੱਟਿਆ ਹੋਇਆ ਸੀ, ਉਹ ਵੀ ਪਾ ਤਾ ਨਾਲ। ਥੋੜ੍ਹਾ ਜਿਹਾ ਪਾਣੀ ਵੀ ਪਾਵਾਂਗੇ ਤੇ ਬਹੁਤ ਵਧੀਆ ਤਰ੍ਹਾਂ ਇੱਕ ਤੜਕਾ ਬਣਨਾ ਇਹਦਾ ਵੀ। ਤੁਸੀਂ ਵੇਖਦੇ ਰਹੋ, ਦਾਲ ਪੂਰੀ ਤਰ੍ਹਾਂ ਤੜਕੇ ਵਾਲੀ ਬਣੇਗੀ। ਤੁਸੀਂ ਪੂਰੀ ਰੈਸਪੀ ਵੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਰੈਸਪੀ ਦੇ ਵਿੱਚ ਜਾਨ ਹੈਗੀ ਆ। ਆਹ ਦੇਖੋ, ਹੁਣ ਮੈਂ ਥੋੜ੍ਹਾ ਜਿਹਾ ਪਾਣੀ ਪਾ ਤਾ ਨਾ, ਇਹਦੇ ਨਾਲ ਟਮਾਟਰ ਮੇਰੇ ਗਲ ਜਾਣੇ ਨੇ ਬਿਲਕੁਲ। ਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣਦੀ ਹੈ। ਹੁਣ ਆਪਾਂ ਤੜਕਾ ਜਿਹੜਾ, ਇਹ ਵਾਲਾ ਤੜਕਾ ਜਿਹੜਾ ਇਹ ਪਾ ਦੇਵਾਂਗੇ, ਬਣ ਗਿਆ ਏ। ਇੱਕ ਤੜਕਾ ਆਪਾਂ ਹੋਰ ਲਾਉਣਾ ਇਹਨੂੰ ਮਗਰੇ ਹੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਤੜਕਾ ਜਿਹੜਾ ਆ ਆਪਾਂ ਇੱਕ ਹੋਰ ਲਾਉਣਾ ਏ, ਉਹ ਵੀ ਤੁਹਾਨੂੰ ਮੈਂ ਵਿਖਾਨੀ ਆ। ਇਹ ਬਹੁਤ ਹੀ ਵਧੀਆ, ਉਹਦੇ 'ਚ ਮੈਂ ਤੇਲ ਬਿਲਕੁਲ ਘੱਟ ਪਾਇਆ ਸੀ, ਇਹਦੇ 'ਚ ਮੈਂ ਜਰਾ ਜਿਹਾ ਤੇਲ ਇਹਦੇ 'ਚ ਵੀ ਪਾ ਤਾ ਏ। ਇਹ ਕੁੱਲ ਮਿਲਾ ਕੇ ਇੱਕ ਕੜਛੀ ਤੇਲ ਦੀ ਬਣੀ ਏ। ਇੰਨਾ ਆਪਾਂ ਜਦੋਂ ਪਿਆਜ਼ ਭੁੰਨਣੇ ਸੀ, ਜੇ ਚਾਹੁੰਦੇ ਤੇ ਇੰਨਾ ਆਪਾਂ ਇੱਕੋ ਵਾਰੀ ਪਾ ਸਕਦੇ ਸੀ। ਇਹ ਮੈਂ ਜੀਰੇ ਦਾ ਚਮਚਾ ਵੀ ਪਾ ਤਾ ਏ ਹੁਣ। ਆਹ ਕੜ੍ਹੀ ਪੱਤਾ ਮੇਰੇ ਕੋਲ ਸੁੱਕਾ ਹੈਗਾ ਆ, ਮੈਂ ਸੁਕਾ ਕੇ ਰੱਖਿਆ ਹੋਇਆ, ਇਹ ਵੀ ਪਾ ਤਾ ਨਾਲ ਹੀ। ਹੁਣ ਮੈਂ ਅੱਧਾ ਚਮਚਾ ਨਾਲ ਦੇਗੀ ਮਿਰਚ ਦਾ ਪਾਵਾਂਗੀ ਰੰਗ ਵਾਸਤੇ। ਹੁਣ ਆਪਾਂ ਇਹ ਤੜਕਾ ਵੀ ਇੱਕ ਲਾਵਾਂਗੇ ਤੇ ਬਹੁਤ ਵਧੀਆ ਦਾਲ ਬਣੇਗੀ ਤੇ ਬਹੁਤ ਹੀ ਫਸਟ ਕਲਾਸ ਬਣੇਗੀ ਦਾਲ। ਦੇਖੋ ਕਿੰਨੀ ਵਧੀਆ ਦਾਲ ਬਣੇਗੀ, ਖਾਣ ਵਾਲੇ ਬਹੁਤ ਖੁਸ਼ ਹੋਣਗੇ ਵੀ ਵਾਕਈ ਚੀਜ਼ ਬਣਾਈ ਹੋਈ ਹੈ। ਵੇਖੋ ਜੀ, ਦਾਲ ਜਿਹੜੀ ਹੈ ਇੱਦਾਂ ਹੀ ਤਿਆਰ ਹੁੰਦੀ ਹੈ ਤੇ ਬਹੁਤ ਵਧੀਆ ਫਸਟ ਕਲਾਸ ਹੁੰਦੀ ਹੈ। ਇਹ ਲਸਣ ਜੋ ਮੈਂ ਭੁੰਨ ਕੇ ਰੱਖਿਆ ਸੀ, ਇਹਨੂੰ ਆਪਾਂ ਉੱਤੇ ਥੋੜ੍ਹਾ ਥੋੜ੍ਹਾ ਇੱਦਾਂ ਖਿਲਾਰ ਦੇਵਾਂਗੇ, ਕਿਉਂਕਿ ਜਿਹੜਾ ਖਾਂਦਾ ਹੈ ਉਹ ਇਹ ਲਸਣ ਪਾ ਸਕਦਾ, ਜਿਹੜੇ ਨਹੀਂ ਖਾਂਦੇ ਉਹ ਇਹਨੂੰ ਛੱਡ ਸਕਦੇ ਆ। ਪਰ ਦੇਖੋ ਕਿੰਨੀ ਪਿਆਰੀ ਦਾਲ ਹੈ, ਕਿੰਨੀ ਵਧੀਆ ਦਾਲ ਹੈ। ਇਸ ਤਰ੍ਹਾਂ ਦੀ ਦਾਲ ਬਣਾਇਆ ਕਰੋ, ਜਿਹੜਾ ਕਹਿੰਦਾ ਮੈਂ ਨਹੀਂ ਦਾਲ ਖਾਣੀ, ਉਹ ਵੀ ਖਾਊਗਾ। ਤੇ ਇੱਕ ਦੋ ਚੀਜ਼ਾਂ ਆਪਾਂ ਹੋਰ ਪਾਉਣੀਆਂ ਇਹਦੇ ਉੱਤੇ, ਤੁਸੀਂ ਦੇਖਦੇ ਰਹੋ। ਇੱਕ ਕਸੂਰੀ ਮੇਥੀ ਆ ਥੋੜ੍ਹੀ ਜਿਹੀ ਮੇਰੇ ਕੋਲ ਸੁਕਾਈ ਹੋਈ, ਤੇ ਇਹ ਆਪਾਂ ਜ਼ਰੂਰ ਉੱਤੇ ਜਿਹੜਾ ਆ ਥੋੜ੍ਹੀ ਜਿਹੀ ਪਾ ਦੇਵਾਂਗੇ ਸਮੈਲ ਵਾਸਤੇ, ਬਹੁਤ ਵਧੀਆ ਲੱਗੂਗੀ। ਤੇ ਹੁਣ ਆਪਾਂ ਇੱਕ ਵਿੱਚ ਬਹੁਤ ਵਧੀਆ ਚੀਜ਼ ਪਾਉਣ ਲੱਗੇ ਆ, ਨਿੰਬੂ। ਇੰਨਾ ਟੇਸਟ ਵੱਧਦਾ ਨਾ ਦਾਲ ਦੇ ਵਿੱਚ ਨਿੰਬੂ ਪਾਓਗੇ ਨਾ, ਇੰਨਾ ਟੇਸਟ ਵੱਧਦਾ ਕਿ ਬਹੁਤ ਜ਼ਿਆਦਾ।
ਬਹੁਤ ਹੀ ਵਧੀਆ। ਆਹ ਦੇਖੋ, ਨਿਚੋੜ ਦਿੰਨੇ ਆ ਤੇ ਬਹੁਤ ਵਧੀਆ ਦਾਲ ਬਣਨੀ ਹੈ। ਸਾਡਾ ਚੈਨਲ ਆ ਜੀ ਰਿਆੜ ਫੂਡ YouTube ਤੇ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਇਹੋ ਜਿਹੀਆਂ ਵੀਡੀਓ ਵਧੀਆ ਵਧੀਆ ਵੇਖਣ ਵਾਸਤੇ ਤੁਸੀਂ ਮੇਰੇ ਚੈਨਲ ਦੇ ਨਾਲ ਜੁੜਿਆ ਕਰੋ ਤੇ ਬਹੁਤ ਵਧੀਆ ਲੱਗਦਾ ਮੈਨੂੰ ਵੀ। ਤੇ ਲਾਈਕ ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰ ਦਿਆ ਕਰੋ। ਵਧੀਆ ਬਣਦੀਆਂ ਵਾ ਤੇ ਕਮੈਂਟ ਕਰ ਸਕਦੇ ਹੋ ਤੁਸੀਂ, ਨਹੀਂ ਵਧੀਆ ਬਣਦੀਆਂ ਤਾਂ ਵੀ ਤੁਸੀਂ ਦੱਸ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।